ਮਾਤਾ ਗੁਜਰੀ ਅਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰ ਸ਼ਹੀਦੀ ਦਿਹਾੜਿਆਂ ਵਿੱਚ ਵੱਡੇ ਉਪਰਾਲੇ ਵੱਖ-ਵੱਖ ਸੰਸਥਾਵਾਂ ਵੱਲੋਂ ਕੀਤੇ ਜਾ ਰਹੇ ਨੇ। ਇਸੇ ਦੇ ਤਹਿਤ ਸਤਿਗੁਰੂ ਪ੍ਰਤਾਪ ਸਿੰਘ ਹਸਪੀਟਲ ਵੱਲੋਂ ਵੀ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸ਼ਹੀਦੀ ਦਿਹਾੜਿਆਂ ਦੇ ਵਿੱਚ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ। ਨਵ ਜੰਮੇ ਬੱਚੇ ਤੋਂ ਲੈ ਕੇ 16 ਸਾਲ ਦੇ ਬੱਚੇ ਤੱਕ ਅਤੇ ਔਰਤਾਂ ਦੇ ਗਾਇਨੀ ਰੋਗ ਨਾਲ ਸੰਬੰਧਿਤ ਇਲਾਜ ਹੁਣ ਹਸਪਤਾਲ ਦੇ ਵਿੱਚ 26 ਦਸੰਬਰ ਤੋਂ ਲੈ ਕੇ 30 ਦਸੰਬਰ ਤੱਕ 5 ਦਿਨ ਵਾਸਤੇ ਬਿਲਕੁਲ ਮੁਫਤ ਹੋਏਗਾ। ਇਲਾਜ ਦੇ ਨਾਲ-ਨਾਲ ਇਸ ਰੋਗਾਂ ਨਾਲ ਸੰਬੰਧਿਤ ਟੈਸਟ ਵੀ ਹਸਪਤਾਲ ਵੱਲੋਂ ਬਿਲਕੁਲ ਮੁਫਤ ਕੀਤੇ ਜਾਣਗੇ। ਇਸ ਸੰਬੰਧੀ 5 ਦਿਵਸੀय ਕੈਂਪ ਹਸਪਤਾਲ ਦੇ ਵਿੱਚ ਲਗਾਇਆ ਜਾ ਰਿਹਾ ਹੈ ਤੇ ਅਗਰ ਵੱਡੇ ਆਪਰੇਸ਼ਨ ਦੀ ਕੋਈ ਲੋੜ ਪੈਂਦੀ ਹੈ ਤਾਂ ਉਸ ਦੇ ਉੱਤੇ ਵੀ ਵੱਡਾ ਡਿਸਕਾਊਂਟ ਹਸਪਤਾਲ ਵੱਲੋਂ ਦਿੱਤਾ ਜਾਏਗਾ। ਇਸ ਸਭ ਕੈਂਪ ਦੀ ਜਾਣਕਾਰੀ ਹਸਪਤਾਲ ਦੇ ਡਾਕਟਰਾਂ ਵੱਲੋਂ ਜਨਤਾ ਨੂੰ ਸਾਂਝੀ ਕੀਤੀ ਗਈ ਹੈ ਤਾਂ ਕਿ ਲੋਕ ਵੱਧ ਤੋਂ ਵੱਧ ਇਸ ਕੈਂਪ ਦੇ ਵਿੱਚ ਪਹੁੰਚ ਕੇ ਇਸ ਕੈਂਪ ਦਾ ਫਾਇਦਾ ਉਠਾ ਸਕਣ।
ਮਾਤਾ ਗੁਜਰੀ ਜੀ ਅਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਯਾਦ ਵਿੱਚ SPS hospital ਨੇ ਇੱਕ ਉਪਰਾਲਾ ਕੀਤਾ ਹੈ। 26 ਤੋਂ 30 ਦਸੰਬਰ ਤੱਕ ਜਿੰਨੇ ਵੀ ਬੱਚੇ 16 ਸਾਲ ਦੀ ਉਮਰ ਤੋਂ ਘੱਟ ਦੇ ਆਉਣਗੇ, ਉਹਨਾਂ ਨੂੰ ਫ੍ਰੀ ਦੇਖਿਆ ਜਾਏਗਾ ਤੇ ਉਹਨਾਂ ਨੂੰ ਜੋ ਵੀ ਟੈਸਟ ਚਾਹੀਦੇ ਹੋਣਗੇ, ਉਹ ਵੀ ਫ੍ਰੀ ਕੀਤੇ ਜਾਣਗੇ। ਤੇ ਜਿਹੜੇ ਉਹਨਾਂ ਚੋਂ ਜਿਹਨੂੰ ਦਾਖਲ ਕਰਨਾ ਪਿਆ ਜਾਂ ਜਿਨ੍ਹਾਂ ਦੇ ਆਪਰੇਸ਼ਨ ਕਰਨੇ ਪਏ, ਉਹਨਾਂ ਨੂੰ ਅਸੀਂ ਇੱਕ ਅੱਛੇ ਡਿਸਕਾਊਂਟ ਦੇਵਾਂਗੇ। ਤੇ ਇਹ ਜਿਹੜਾ ਅਸੀਂ ਫ੍ਰੀ ਵਾਲਾ ਕਰ ਰਹੇ ਹਾਂ, ਇਹ ਅਸੀਂ ਮਦਰਸ ਵਾਸਤੇ ਵੀ ਕਰ ਰਹੇ ਹਾਂ। ਗਾਇਨੀ ਡਿਪਾਰਟਮੈਂਟ ਜਿੰਨੀਆਂ ਲੇਡੀਜ਼ ਆਉਣਗੀਆਂ, ਉਹਨਾਂ ਨੂੰ ਵੀ ਫ੍ਰੀ ਦੇਖਾਂਗੇ ਤੇ ਉਹਨਾਂ ਦੇ ਵੀ ਜੇ ਦਾਖਲ ਹੁੰਦੇ ਨੇ, ਉਹਨਾਂ ਨੂੰ ਹੈਵੀ ਡਿਸਕਾਊਂਟ ਦੇਵਾਂਗੇ।
ਅੱਜ ਕੱਲ੍ਹ SPS hospital ਦੇ ਵਿੱਚ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਅਸੀਂ ਕੈਂਪ ਲਗਾਇਆ ਹੋਇਆ ਹੈ। ਇਸ ਕੈਂਪ ਦੇ ਦੌਰਾਨ ਸਾਰੀ OPD services ਅਸੀਂ ਫ੍ਰੀ ਦੇ ਰਹੇ ਹਾਂ। ਜੋ ਵੀ ਇਨਵੈਸਟੀਗੇਸ਼ਨਸ ਹੈਗੀਆਂ ਨੇ OPD basis ਤੇ, ਉਹ ਵੀ ਫ੍ਰੀ ਨੇ ਐਂਡ ਜਿਹੜੇ ਬੱਚੇ ਸਾਡੇ ਕੋਲ ਦਾਖਲ ਹੁੰਦੇ ਨੇ, ਉਹਨਾਂ ਨੂੰ 50% ਡਿਸਕਾਊਂਟ ਤੇ ਅਸੀਂ ਟਰੀਟ ਕਰ ਰਹੇ ਹਾਂ। ਇਹ ਸਾਡਾ ਕੈਂਪ ਜਿਹੜਾ ਹੈ, ਇਹ 26 ਦਸੰਬਰ ਤੋਂ ਲੈ ਕੇ 30 ਦਸੰਬਰ ਤੱਕ ਹੀ ਵੈਲਿਡ ਹੈਗਾ।
ਤੇ ਡਾਕਟਰ ਸਾਹਿਬ, ਟੈਸਟ ਵਗੈਰਾ ਕਿਹੜੇ ਕਿਹੜੇ ਟੈਸਟ ਫ੍ਰੀ ਨੇ ਇੱਥੇ?
OPD ਦੇ ਵਿੱਚ ਸਾਰੇ ਟੈਸਟ ਫ੍ਰੀ ਨੇ, MRI, CT, blood ਦੇ ਸਾਰੇ ਟੈਸਟ, ਕੋਈ ਵੀ ਬਾਡੀ ਦਾ ਇਨਵੈਸਟੀਗੇਸ਼ਨ ਹੈਗਾ, ਉਹ ਸਾਰਾ ਕੁਝ OPD basis ਤੇ ਫ੍ਰੀ ਹੋ ਰਿਹਾ ਹੈ।
ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਵਸ ਦੇ ਉਪਲਕਸ਼ ਤੇ ਇੱਥੇ 5 ਦਿਨਾਂ ਦਾ ਕੈਂਪ ਆਯੋਜਿਤ ਕੀਤਾ ਜਾ ਰਿਹਾ ਹੈ, ਜਿਸ ਕੈਂਪ ਵਿੱਚ ਬੱਚੇ ਜਿਨ੍ਹਾਂ ਨੂੰ ਹਾਰਟ ਦੀ ਪ੍ਰੋਬਲਮਸ ਹੈਗੀਆਂ, ਹਾਰਟ ਦੀ ਤਕਲੀਫ ਹੈਗੀ ਹੈ, ਜਮਾਂਦਰੂ ਹਾਰਟ ਦੀ ਪ੍ਰੋਬਲਮਸ, ਉਹਨਾਂ ਨੂੰ ਕਾਫੀ ਸਹੂਲਤਾਂ ਦਿੱਤੀਆਂ ਜਾ ਰਹੀਆਂ। ਇਹਦੇ 'ਚ OPD ਈਕੋਕਾਰਡੀਓਗ੍ਰਾਫੀ, ਹਾਰਟ ਦਾ ਸਕੈਨ ਔਰ ਬਾਕੀ ਸਾਰੇ ਟੈਸਟ ਫ੍ਰੀ ਕੀਤੇ ਜਾ ਰਹੇ ਨੇ ਔਰ ਜੋ ਵੀ ਬੱਚੇ ਇਹਨਾਂ 5 ਦਿਨਾਂ 'ਚ ਆਉਣਗੇ, ਉਹਨਾਂ ਨੂੰ ਇਹ ਸਹੂਲਤਾਂ ਮੁਹੱਈਆ ਦਿੱਤੀਆਂ ਜਾਣਗੀਆਂ।
ਤੇ ਕਾਫੀ ਗਿਣਤੀ 'ਚ ਆ ਰਹੇ ਡਾਕਟਰ ਸਾਹਿਬ?
ਹਾਂਜੀ, ਅੱਜ ਪਹਿਲਾ ਦਿਨ ਹੀ ਹੈ, ਅੱਜ ਹੀ ਕਾਫੀ ਸਾਡਾ ਰਸ਼ ਹੋ ਰਿਹਾ ਔਰ ਜਿਵੇਂ ਜਿਵੇਂ ਲੋਕਾਂ ਨੂੰ ਪਤਾ ਚੱਲਦਾ ਜਾਂਦਾ ਤੇ ਜਿਵੇਂ ਹੋਰ ਵੀ ਰਸ਼ ਵੱਧਦਾ ਹੀ ਜਾ ਰਿਹਾ ਹੈ।